Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਖਾਖੀ ਸ਼ਾਹ ਮਲੰਗ ਤਕੀਏ ਵਾਲੀ ਸਰਕਾਰ ਦਾ ਸਲਾਨਾ ਜੋੜ ਮੇਲਾ ਪਿੰਡ ਬਰਨਾਲਾ ਕਲਾਂ ਵਿਖੇ ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਕਲਾਕਾਰਾਂ, ਕਵਾਲ ਅਤੇ ਨਕਾਲ ਪਾਰਟੀਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਪੀਰਾਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹੋਰ ਠੀਕ ਹੈ। ਉਹਨਾਂ ਨੂੰ ਭੇਜ ਦੇਣੀ ਉਹਨਾਂ ਨੂੰ ਵੀ। ਹੋਰ ਜੀ ਠੀਕ ਹੈ। ਆਜੋ ਆਜੋ ਆਜੋ।
ਆ ਜਾਓ ਜੀ, ਆ ਜਾਓ। ਆ ਜਾਓ। ਹੋ ਜਾਓ, ਹੋ ਜਾਓ ਨਾਲ ਹੋ ਜਾਓ, ਹੋ ਜਾਓ।
ਤੇਰੇ ਹੱਥੋਂ ਪੀਵਾਂ ਪਾਣੀ, ਤੇਰੇ ਹੱਥੋਂ ਪੀਵਾਂ ਪਾਣੀ, ਤੇਰੇ ਹੱਥੋਂ ਪੀਵਾਂ ਪਾਣੀ। ਆਖਰ ਜਦ ਵੀ ਸਾਹ ਆਵੇ, ਮੈਂ ਤੇਰੇ ਹੱਥੋਂ ਪੀਵਾਂ ਪਾਣੀ, ਮੈਂ ਤੇਰੇ ਹੱਥੋਂ ਪੀਵਾਂ ਪਾਣੀ, ਤੇਰੇ ਹੱਥੋਂ ਪੀਵਾਂ ਪਾਣੀ, ਤੇਰੇ ਹੱਥੋਂ ਪੀਵਾਂ ਪਾਣੀ। ਉਹ ਜਿਸਮਾਂ ਦੇ ਵਣਜਾਰੇ ਨਹੀਂ ਆ ਰੂਹਾਂ ਦੇ ਅਸੀਂ ਹਾਣੀ। ਆਖਿਰ ਜਦ ਵੀ ਸਾਹ ਆਵੇ, ਤੇਰੇ ਹੱਥੋਂ ਪੀਵਾਂ ਪਾਣੀ। ਮੈਨੂੰ ਰੱਖ ਛੱਡੀ ਚਰਨਾਂ ਨਾਲ ਲਾ ਕੇ, ਮੈਨੂੰ ਰੱਖ ਛੱਡੀ ਸਾਰੇ ਮਾ ਸਾਰੇ ਮਾ।
ਹਾਂਜੀ ਬਾਬਾ ਜੀ, ਜਿਹੜਾ ਇਹ ਮੇਲਾ ਕਰਾਇਆ ਜਾ ਰਿਹਾ, ਇਹਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਹਾਂਜੀ, ਇਹ ਆਪਣੇ ਜੀ ਪਿੰਡ ਬਰਨਾਲਾ ਕਲਾਂ ਵਿਖੇ ਤਕੀਏ ਵਾਲੀਆਂ ਸਰਕਾਰਾਂ ਦੇ ਦਰਬਾਰ ਤੇ ਮੇਲਾ ਹੋ ਰਿਹਾ ਹੈ ਜੀ। ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੋ ਰਿਹਾ ਹੈ ਜੀ ਤੇ ਸਾਰੀ ਸੰਗਤ ਨੂੰ ਸੇਵਾਦਾਰਾਂ ਵੱਲੋਂ ਤੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਪਿੰਡ ਬਰਨਾਲਾ ਕਲਾਂ ਜੀ,
ਇਹ ਕਿਹੜੀ ਜਗ੍ਹਾ ਤੇ ਹੋ ਰਿਹਾ ਜੀ ਮੇਲਾ ਇਹ? ਇਹ ਜਗ੍ਹਾ ਦਾ ਕੀ ਨਾਮ ਆ ਬਾਈ?
ਤਕੀਏ ਵਾਲੀ ਸਰਕਾਰ ਪੀਰ ਬਾਬਾ ਖਾਖੀ ਸ਼ਾਹ ਮਲੰਗੀ।
ਪੀਰ ਬਾਬਾ ਜੀ, ਹਰੇਕ ਸਾਲ ਮੇਲਾ ਲੱਗਦਾ ਜੀ?
ਹਰੇਕ ਸਾਲ, ਹਾਂਜੀ। ਅਠਾਈ ਤੇ ਉਨੱਤੀ ਦਾ ਪ੍ਰੋਗਰਾਮ ਹੁੰਦਾ ਹੈ ਜੀ, ਅਠਾਈ ਉਨੱਤੀ ਜੂਨ ਦੀ। ਅਠਾਈ ਤਰੀਕ ਨੂੰ ਆਪਣੇ ਚਿਰਾਗ ਹੁੰਦੇ ਆ ਜੀ, ਉਨੱਤੀ ਤਰੀਕ ਦਾ ਮੇਲਾ ਹੈ ਜੀ।
ਤੇ ਅੱਜ ਕਿਹੜੇ ਕਲਾਕਾਰ ਆਏ ਆ, ਕੋਈ ਉਹਨਾਂ ਬਾਰੇ ਦੱਸ ਦਿਓ ਮਾੜਾ ਜਿਹਾ।
ਆਪਣੇ ਜੀ ਪਹਿਲਾਂ ਆਪਣੇ ਕਵਾਲ ਪਾਰਟੀ ਆਈ ਸੀ ਓਵੇਸ ਖਾਨ ਜੀ, ਉਸ ਤੋਂ ਬਾਅਦ ਜੀ ਆਪਣੇ ਨਵ ਸ਼ਰਮਾ ਨੇ ਆਉਣਾ ਜੀ ਨਕਾਲ ਪਾਰਟੀ ਨੇ ਜਲੰਧਰ ਤੋਂ ਜੀ।
ਤੇ ਹੁਣ ਕਿਸੇ ਨੇ ਆਣਾ, ਹੋਰ ਵੀ ਆਣੇ ਜੀ ਕਲਾਕਾਰ?
ਨਹੀਂ, ਅ- ਅ, ਅੱਜ ਦਾ ਦੋ ਹੀ ਆ ਜੀ, ਇੱਕ ਸ਼ਾਮ ਨੂੰ ਹੈਗੀ ਆ ਜੀ ਜ਼ੁਲਕਾਰ ਅਲੀ, ਉਹਨਾਂ ਉਹਨਾਂ ਦੀ ਸ਼ਾਮ ਨੂੰ ਛੇ ਵਜੇ ਆ ਜੀ ਪ੍ਰੋਗਰਾਮ।
ਕਿੰਨੇ ਦਿਨ ਮੇਲਾ ਚੱਲਦਾ ਜੀ?
ਅਠਾਈ ਤੇ ਉਨੱਤੀ ਦੋ ਦਿਨ ਹੁੰਦਾ ਜੀ ਪ੍ਰੋਗਰਾਮ।
ਜਿਹੜਾ ਮੇਲਾ ਲੱਗ ਰਿਹਾ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤਕੀਏ ਵਾਲੀ ਸਰਕਾਰ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਮੇਲਾ ਪਿੰਡ ਬਰਨਾਲਾ ਕਲਾਂ ਦੇ ਵਿੱਚ ਹੋ ਰਿਹਾ ਜੀ, ਖਾਖੀ ਸ਼ਾਹ ਮਲੰਗ ਜੀ ਦਾ ਮੇਲਾ ਇਹ। ਤੇ ਹਰੇਕ ਸਾਲ ਅਠਾਈ ਉਨੱਤੀ, ਕਿਹੜਾ ਮਹੀਨਾ ਹੁੰਦਾ ਆਪਣਾ ਇਹ? ਜੂਨ ਦਾ ਜੀ ਇਹ ਚੱਲਦਾ ਜੀ। ਹਰੇਕ ਸਾਲ ਫਿਕਸ ਮੇਲਾ ਜੀ, ਇਹ ਸੇਮ ਤਰੀਕੇ ਹੁੰਦੀ ਹੈ ਜੀ। ਹਾਂ ਹਾਂਜੀ ਹਾਂਜੀ, ਹਰੇਕ ਸਾਲ ਇੱਥੇ ਜੀ ਆਪਣੇ ਪਕੌੜਿਆਂ ਦਾ ਸਵੇਰ ਨੂੰ ਲੰਗਰ ਹੁੰਦਾ ਜੀ, ਦੋ ਦਿਨ ਲੰਗਰ ਚੱਲਦਾ।
ਇੱਥੇ ਕੀ ਕੀ ਪ੍ਰਬੰਧ ਹੋ
ਪਹਿਲੇ ਦਿਨ ਪੂੜੀਆਂ ਛੋਲਿਆਂ ਦਾ ਚੱਲਦਾ ਜੀ, ਦੂਸਰੇ ਦਿਨ ਸਵੇਰੇ ਸਾਝਰੇ ਪਹਿਲਾਂ ਤਾਂ ਚੱਲਣਾ ਹੈਗਾ ਜੀ ਇਹ ਪਕੌੜਿਆਂ ਦਾ ਲੰਗਰ, ਉਸ ਤੋਂ ਬਾਅਦ ਦੇ ਵਿੱਚ ਲੰਗਰ ਵੈਸੇ ਰੋਟੀ ਦਾ ਚੱਲਦਾ ਜੀ ਸਾਰਾ। ਅਤੇ ਉਹ ਤੋਂ ਬਾਅਦ 'ਚੋਂ ਫਿਰ ਹੋਰ ਵੀ ਸੇਵਾ ਹੁੰਦੀ ਆ ਨੌਜਵਾਨਾਂ ਵੱਲੋਂ, ਕਿਸੇ ਵੱਲੋਂ ਲੱਸੀ ਦੀ ਸੇਵਾ ਹੁੰਦੀ ਆ ਜੀ, ਕਿਸੇ ਕੋਲੋਂ ਠੰਡੇ ਦੀ ਸੇਵਾ ਹੁੰਦੀ ਆ। ਅਤੇ ਅੱਜ ਸ਼ਾਮ ਕੇਕ ਵੀ ਕੱਟਿਆ ਜਾਣਾ ਜੀ, ਗਿਆਰਾਂ ਕਿਲੋ ਦਾ ਕੇਕ ਆ ਜੀ ਸ਼ਾਮ ਦਾ, ਉਹ ਕੱਟਿਆ ਜਾਣਾ ਜੀ ਅੱਜ ਸ਼ਾਮ ਨੂੰ। ਅਤੇ ਬਾਕੀ ਤਿੰਨ ਤਰ੍ਹਾਂ ਦੇ ਤਿੰਨ ਤਰ੍ਹਾਂ ਦੇ ਦੂਜਾ ਹੁੰਦਾ ਜੀ, ਦੋ ਕਵਾਲ ਪਾਰਟੀਆਂ ਆਉਂਦੀਆਂ ਜੀ, ਇੱਕ ਨਕਲਾਂ ਦੀ ਪਾਰਟੀ ਆ ਜੀ। ਅੱਜ ਸ਼ਾਮ ਤਕਰੀਬਨ ਦਸ ਤੋਂ ਗਿਆਰਾਂ ਵਜੇ ਤੱਕ ਮੇਲਾ ਚੱਲੂਗਾ ਜੀ।
ਹਾਂਜੀ, ਆਹ ਜਿਹੜਾ ਮੇਲਾ ਮਨਾਇਆ ਜਾ ਰਿਹਾ ਜੀ, ਕਿੱਥੇ ਮਨਾਇਆ ਜਾ ਰਿਹਾ ਜੀ ਇਸ ਵਾਰੀ?
ਇਹ ਮੇਲਾ ਜੀ ਪਿੰਡ ਬਰਨਾਲਾ ਕਲਾਂ ਹਰੇਕ ਸਾਲ ਦੀ ਤਰ੍ਹਾਂ ਮਨਾ ਮਨਾਇਆ ਜਾ ਰਿਹਾ ਜੀ ਤੇ ਬਾਬਾ ਤਕੀਏ ਵਾਲੀ ਸਰਕਾਰ ਜੀ।
ਕਿਹੜੀ ਜਗ੍ਹਾ ਤੇ ਮਨਾਇਆ ਜੀ ਇਹ?
ਹਾਂਜੀ।
ਤੇ ਹਰੇਕ ਸਾਲ ਮਨਾਉਂਦੇ ਹੋ?
ਹਾਂਜੀ, ਹਰੇਕ ਸਾਲ ਮਨਾਉਂਦੇ ਆ ਜੀ।
ਕੀ ਕੀ ਇੱਥੇ ਪ੍ਰਬੰਧ ਜਿਹੜੇ ਕੀ ਕੀ ਮਤਲਬ ਕੀਤੇ ਗਏ ਆ?
ਇੱਥੇ ਜੀ ਜਦੋਂ ਸੰਗਤ ਲਈ ਠੰਡੇ ਦਾ ਜੀ ਅਰੇਂਜਮੈਂਟ ਕੀਤਾ ਗਿਆ ਆ, ਲੱਸੀ ਆ ਜੀ, ਤੇ ਬਾਕੀ ਜਿੱਦਾਂ ਲੰਗਰ ਆ ਜੀ, ਸਾਰਾ ਜੋ ਵੀ ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਜੀ ਦਰਬਾਰ 'ਤੇ ਜੀ। ਹਾਂਜੀ।
ਕਲਾਕਾਰ ਵੀ ਆਉਂਦੇ ਜੀ?
ਕਲਾਕਾਰ ਹਾਂਜੀ ਜੀ, ਦੋ ਕਵਾਲੀਆਂ ਵਾਲੇ ਆ ਜੀ, ਇੱਕ ਨਕਲਾਂ ਵਾਲੇ ਆ ਜੀ। ਹਾਂਜੀ।
ਤੇ ਇਹ ਹਰੇਕ ਸਾਲ ਕਿਹੜੀ ਤਰੀਕ ਨੂੰ ਮਨਾਇਆ ਜਾਂਦਾ ਜੀ?
ਇਹ ਜੀ ਤਰੀਕ ਹੈ ਜੀ ਅਠਾਈ ਉਨੱਤੀ ਦੇ ਤਰੀਕ ਦੇ ਨੇੜੇ ਹੁੰਦਾ ਜੀ, ਪੰਦਰਾਂ ਹਾੜ ਜੀ, ਪੰਦਰਾਂ ਹਾੜ ਤਰੀਕ ਦੇ ਨੇੜੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।